ਕਹਾਣੀ ਦੇ ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਕਿ ਤਿੰਨ ਦੋਸਤ ਘਰੋਂ ਕੰਮ ਦੀ ਭਾਲ ਵਿੱਚ ਸ਼ਹਿਰ ਵੱਲ ਨੂੰ ਰਵਾਨਾ ਹੁੰਦੇ ਹਨ ਤੇ ਰਸਤੇ ਵਿੱਚ ਇੱਕ ਖਤਰਨਾਕ ਜੰਗਲ ਪੈਂਦਾ ਹੈ ਤੇ ਜੰਗਲ ਵਿੱਚ ਹੀ ਮੀਂਹ ਹਨੇਰੀ ਚੱਲਣ ਲੱਗਦਾ ਹੈ ਤੇ ਉਹਨਾਂ ਨੂੰ ਉੱਥੇ ਰਾਤ ਪੈ ਜਾਂਦੀ ਹੈ ਤੇ ਉਹ ਰਾਤ ਰਹਿਣ ਦਾ ਟਿਕਾਣਾ ਲੱਭਣ ਲੱਗ ਪੈਂਦੇ ਹਨ। ਤਦ ਹੀ ਉਹਨਾਂ ਨੂੰ ਇੱਕ ਬਜ਼ੁਰਗ ਮਾਈ ਮਿਲਦੀ ਹੈ ਤੇ ਉਹ ਉਸ ਦੇ ਨਾਲ ਉਸ ਦੇ ਘਰ ਨੂੰ ਚਲੇ ਜਾਂਦੇ ਹਨ। ਤੇ ਉਹਨਾਂ ਤਿੰਨਾਂ ਦੋਸਤਾਂ ਵਿੱਚੋਂ ਇੱਕ ਕਾਲਕੀ ਨਾਂ ਦਾ ਉਹਨਾਂ ਦਾ ਦੋਸਤ, ਜੋ ਕਿ ਬਹੁਤ ਲਾਲਚੀ ਸੀ, ਉਸ ਬਜ਼ੁਰਗ ਔਰਤ ਦੇ ਘਰੋਂ ਸੋਨਾ ਚੁਰਾ ਲੈਂਦਾ ਹੈ ਤੇ ਮਾਮਲਾ ਉੱਥੋਂ ਦੇ ਰਾਜੇ ਤੱਕ ਪਹੁੰਚ ਜਾਂਦਾ ਹੈ ਤੇ ਰਾਜੇ ਦੀ ਸੈਨਾ ਉਹਨਾਂ ਤਿੰਨਾਂ ਨੂੰ ਕਾਬੂ ਕਰ ਲੈਂਦੀ ਹੈ ਤੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ। ਹੁਣ ਅੱਗੇ ਸੁਣਦੇ ਹਾਂ ਅੱਗੇ ਕੀ ਹੋਇਆ। ਰਾਜੇ ਦੁਆਰਾ ਤੇਜਵੀਰ, ਜਗਤ ਤੇ ਕਾਲਕੀ ਕੋਲੋਂ ਬੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਉਹ ਮੰਨਣ ਲਈ ਤਿਆਰ ਨਹੀਂ ਸਨ। ਉਹ ਇਹੀ ਕਹਿ ਰਹੇ ਸਨ ਕਿ ਸਾਡਾ ਕੋਈ ਕਸੂਰ ਨਹੀਂ ਹੈ, ਸਾਨੂੰ ਬਖਸ਼ ਦਿੱਤਾ ਜਾਵੇ। ਤੇ ਅਲਾਦੀਨ ਬੋਲਿਆ, ਜੋ ਉਸ ਬਜ਼ੁਰਗ ਔਰਤ ਦਾ ਪੁੱਤਰ ਸੀ, ਉਸਨੇ ਰਾਜੇ ਨੂੰ ਕਿਹਾ, ਹਜੂਰ, ਇਹਨਾਂ ਨੂੰ ਉਲਟੇ ਲਟਕਾ ਕੇ ਲੋਹੇ ਦੀਆਂ ਸੀਖਾਂ ਗਰਮ ਕਰਕੇ ਇਹਨਾਂ ਦੇ ਪਿੰਡੇ ਤੇ ਵਰਾਉਂਦੇ ਹਾਂ, ਆਪਣੇ ਆਪ ਹੀ ਸੱਚ ਦੱਸਣਗੇ। ਰਾਜੇ ਨੇ ਕਿਹਾ, ਹੋ ਸਕਦਾ ਹੈ ਇਹ ਬੇਕਸੂਰ ਹੋਣ, ਹੋਇਆ ਕੁਝ ਹੋਰ ਹੋਵੇ, ਜਾਂ ਇਹ ਵੀ ਹੋ ਸਕਦਾ ਹੈ ਕਿ ਚੋਰੀ ਇਹਨਾਂ ਤਿੰਨਾਂ ਤੋਂ ਕਿਸੇ ਇੱਕ ਨੇ ਕੀਤੀ ਹੋਵੇ ਜਾਂ ਦੋਵਾਂ ਨੇ ਕੀਤੀ ਹੋਵੇ ਤੇ ਬਾਕੀ ਦੇ ਬੇਕਸੂਰ ਹੋਣ। ਪਰ ਤਸੀਹੇ ਹਰੇਕ ਨੂੰ ਦੇਣੇ ਠੀਕ ਨਹੀਂ ਹਨ, ਇਹ ਮੈਨੂੰ ਸਹੀ ਨਹੀਂ ਲੱਗ ਰਿਹਾ, ਕੋਈ ਹੋਰ ਸਕੀਮ ਲਗਾਉਂਦੇ ਹਾਂ। ਤੇ ਇੰਨੀ ਗੱਲ ਕਰਕੇ ਰਾਜੇ ਨੇ ਕੁਝ ਸੋਚਿਆ ਤੇ ਆਪਣੇ ਸੈਨਾਪਤੀ ਨੂੰ ਕਿਹਾ, ਇਹਨਾਂ ਤਿੰਨਾਂ ਨੂੰ ਸਾਡੇ ਮਹਿਲ ਮੋਤੀ ਮਹਿਲ ਵਿੱਚ ਲੈ ਕੇ ਜਾਓ ਤੇ ਇਹਨਾਂ ਤਿੰਨਾਂ ਦੀ ਸੇਵਾ ਕਰੋ, ਖਿਲਾਓ ਪਿਲਾਓ, ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਹੀਂ ਰਹਿਣੀ ਚਾਹੀਦੀ। ਤੇ ਰਾਜੇ ਦੇ ਸਾਰੇ ਸਿਪਾਹੀ ਤੇ ਅਲਾਦੀਨ ਤੇ ਸੈਨਾਪਤੀ ਸਭ ਹੈਰਾਨ ਹੋ ਗਏ ਕਿ ਰਾਜਾ ਕੀ ਕਹਿਣ ਲੱਗਾ ਹੈ। ਰਾਜੇ ਨੇ ਫਿਰ ਕਿਹਾ, ਜੋ ਮੈਂ ਕਿਹਾ ਹੈ ਉਹ ਕਰੋ, ਅਜੇ ਇਹ ਚੋਰ ਸਾਬਤ ਨਹੀਂ ਹੋਏ, ਇਹ ਸਾਡੇ ਮਹਿਮਾਨ ਹਨ ਤੇ ਇਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਤੇ ਸੈਨਾਪਤੀ ਨੇ ਰਾਜੇ ਦੀ ਆਗਿਆ ਮੰਨਦੇ ਹੋਏ ਉਹਨਾਂ ਤਿੰਨਾਂ ਨੂੰ ਛੋਟੇ ਮੋਤੀ ਮਹਿਲ ਵਿੱਚ ਲੈ ਗਿਆ ਤੇ ਉਹਨਾਂ ਦੇ ਜਾਣ ਤੋਂ ਬਾਅਦ ਰਾਜੇ ਨੇ ਆਪਣੇ ਮੰਤਰੀ ਤੇ ਅਲਾਦੀਨ ਨੂੰ ਬੁਲਾਇਆ ਤੇ ਆਪਸ ਵਿੱਚ ਕੁਝ ਸਲਾਹ ਮਸ਼ਵਰਾ ਕੀਤਾ। ਇੱਕ ਰਾਤ ਨਿਕਲ ਗਈ। ਇੱਧਰ ਜਗਤ ਤੇ ਤੇਜਵੀਰ ਬਹੁਤ ਡਰੇ ਹੋਏ ਸਨ ਤੇ ਕਾਲਕੀ ਨੂੰ ਕਹਿਣ ਲੱਗੇ, ਹੁਣ ਪਤਾ ਨਹੀਂ ਰਾਜਾ ਸਾਡੇ ਨਾਲ ਕੀ ਕਰੇਗਾ, ਪਤਾ ਨਹੀਂ ਸਾਨੂੰ ਕਿਹੜੀ ਸਜ਼ਾ ਮਿਲੇਗੀ, ਅਸੀਂ ਘਰ ਜਾ ਵੀ ਪਾਵਾਂਗੇ ਜਾਂ ਨਹੀਂ। ਤੇ ਅੰਦਰੋਂ ਅੰਦਰ ਹੀ ਕਾਲਕੀ ਵੀ ਪਰੇਸ਼ਾਨ ਸੀ, ਪਰ ਝੂਠਾ ਦਿਲਾਸਾ ਦਿੰਦੇ ਹੋਏ ਉਸਨੇ ਉਹਨਾਂ ਦੋਵਾਂ ਨੂੰ ਕਿਹਾ, ਕੁਛ ਨਹੀਂ ਹੁੰਦਾ, ਸਭ ਸਹੀ ਹੋਵੇਗਾ। ਤੇ ਅੰਦਰੋਂ ਅੰਦਰ ਹੀ ਕਾਲਕੀ ਸੋਚ ਰਿਹਾ ਸੀ, ਕਿਉਂ ਨਾ ਮੈਂ ਦੱਸ ਦੇਵਾਂ ਕਿ ਚੋਰੀ ਮੈਂ ਹੀ ਕੀਤੀ ਹੈ। ਪਰ ਦੂਸਰੇ ਹੀ ਮਨ ਉਸਨੇ ਫਿਰ ਸੋਚਿਆ, ਜੇ ਮੈਂ ਦੱਸ ਦਿੱਤਾ ਤਾਂ ਮੇਰੀ ਬੇਇੱਜ਼ਤੀ ਬਹੁਤ ਹੋਵੇਗੀ ਤੇ ਸਜ਼ਾ ਵੀ ਬੜੀ ਖਤਰਨਾਕ ਮਿਲੇਗੀ ਤੇ ਇੰਨਾ ਸਾਰਾ ਧਨ ਵੀ ਜਾਂਦਾ ਲੱਗੇਗਾ। ਤੇ ਕਾਲਕੀ ਨੇ ਉਹਨਾਂ ਦੋਵਾਂ ਨੂੰ ਕਿਹਾ, ਖਾਓ ਪੀਓ, ਚੁੱਪ ਕਰਕੇ ਬੈਠ ਜਾਓ, ਕੁਛ ਨਹੀਂ ਹੁੰਦਾ।
ਥੋੜ੍ਹੇ ਕੁ ਸਮੇਂ ਬਾਅਦ ਰਾਜਾ, ਉਸ ਦਾ ਮੰਤਰੀ ਤੇ ਅਲਾਦੀਨ ਸਿੱਧੇ ਮੋਤੀ ਮਹਿਲ ਉਹਨਾਂ ਤਿੰਨਾਂ ਦੇ ਕੋਲ ਪਹੁੰਚੇ ਤੇ ਰਾਜਾ ਉਹਨਾਂ ਨੂੰ ਕਹਿਣ ਲੱਗਾ, ਪਾਪ ਤਾਂ ਤੁਸੀਂ ਕੀਤਾ ਹੈ, ਸਜ਼ਾ ਤਾਂ ਪਰ ਜੁਰਮ ਸਾਬਤ ਹੋਣ ਤੋਂ ਬਾਅਦ ਹੀ ਮਿਲੇਗੀ। ਤੇ ਰਾਜੇ ਨੇ ਡਰਾਉਂਦੇ ਹੋਏ ਉਹਨਾਂ ਨੂੰ ਕਿਹਾ, ਇਹ ਕੰਮ ਹੁਣ ਮੈਂ ਨਹੀਂ, ਜਾਦੂਗਰ ਵਿਰਾਟ ਵਿਕਰਮ ਕਰੇਗਾ। ਅਸੀਂ ਜਾਦੂਗਰ ਵਿਰਾਟ ਵਿਕਰਮ ਨੂੰ ਖਾਸ ਤੁਹਾਡੇ ਲਈ ਬੁਲਾਇਆ ਹੈ ਤੇ ਉਹ ਆਪਣੇ ਮੰਤਰ ਮਾਰ ਕੇ ਹੀ ਦੱਸ ਦੇਵੇਗਾ ਕਿ ਚੋਰੀ ਤੁਹਾਡੇ ਚੋਂ ਕਿਹਨੇ ਕੀਤੀ ਹੈ। ਤੇ ਥੋੜ੍ਹੀ ਦੇਰ ਬਾਅਦ ਇੱਕ ਹੱਟਾ ਕੱਟਾ ਆਦਮੀ ਬਹੁਤ ਸੋਹਣੇ ਲਿਬਾਸ ਵਿੱਚ ਛੋਟੇ ਮੋਤੀ ਮਹਿਲ ਅੰਦਰ ਦਾਖਲ ਹੋਇਆ ਤੇ ਉਹ ਹੱਟਾ ਕੱਟਾ ਆਦਮੀ ਜਾਦੂਗਰ ਵਿਰਾਟ ਵਿਕਰਮ ਉਹਨਾਂ ਤਿੰਨਾਂ ਦੇ ਸਾਹਮਣੇ ਖੜਾ ਹੋ ਗਿਆ। ਤੇ ਇਸ ਹੱਟੇ ਕੱਟੇ ਆਦਮੀ ਨੂੰ ਦੇਖ ਕੇ ਉਹ ਤਿੰਨੇ ਘਬਰਾਉਣ ਲੱਗੇ ਤੇ ਜਾਦੂਗਰ ਵਿਕਰਮ ਵਿਰਾਟ ਉਹਨਾਂ ਤਿੰਨਾਂ ਨੂੰ ਕਹਿਣ ਲੱਗਾ, ਮੇਰਾ ਨਾਮ ਜਾਦੂਗਰ ਵਿਕਰਮ ਵਿਰਾਟ ਹੈ ਤੇ ਮੈਂ ਕਈ ਕਾਲੀਆਂ ਸ਼ਕਤੀਆਂ ਦਾ ਧਨੀ ਹਾਂ ਤੇ ਮੈਂ ਕੁਝ ਪਲਾਂ ਵਿੱਚ ਹੀ ਇਹ ਦੱਸ ਦਿਆਂਗਾ ਕਿ ਤੁਹਾਡੇ ਚੋਂ ਚੋਰ ਕੌਣ ਹੈ। ਮੈਂ ਇੱਕ ਛੋਟੀ ਕਰਾਮਾਤ ਹੀ ਤੁਹਾਡੇ ਤੇ ਵਰਤਾਂਗਾ, ਕਿਉਂਕਿ ਮੇਰੀਆਂ ਬਾਕੀ ਸ਼ਕਤੀਆਂ ਨਾਲ ਤੁਹਾਡੀ ਜਾਨ ਵੀ ਜਾ ਸਕਦੀ ਹੈ। ਤੇ ਰਾਜੇ ਦੇ ਕਹਿਣ ਮੁਤਾਬਕ ਅਸਲੀ ਸਜ਼ਾ ਜੁਰਮ ਸਾਬਤ ਹੋਣ ਤੋਂ ਬਾਅਦ ਹੀ ਮਿਲਣੀ ਚਾਹੀਦੀ ਹੈ, ਇਸ ਲਈ ਮੈਂ ਤੁਹਾਨੂੰ ਜ਼ਿਆਦਾ ਤਸੀਹੇ ਨਹੀਂ ਦੇਣੇ। ਤੁਹਾਡੇ ਕੋਲ ਅਜੇ ਵੀ ਮੌਕਾ ਹੈ, ਤੁਸੀਂ ਦੱਸ ਸਕਦੇ ਹੋ ਕਿ ਅਸਲੀ ਚੋਰ ਕੌਣ ਹੈ ਤੇ ਚੋਰੀ ਕਿਹਨੇ ਕੀਤੀ ਹੈ। ਉਹਨਾਂ ਤਿੰਨਾਂ ਦਾ ਇੱਕੋ ਜਵਾਬ ਸੀ ਕਿ ਅਸੀਂ ਚੋਰੀ ਨਹੀਂ ਕੀਤੀ, ਸਾਨੂੰ ਕੁਝ ਨਹੀਂ ਪਤਾ। ਤੇ ਜਾਦੂਗਰ ਵਿਕਰਮ ਵਿਰਾਟ ਨੇ ਆਪਣੇ ਇੱਕ ਥੈਲੇ ਵਿੱਚੋਂ ਤਿੰਨ ਲਾਲ ਰੰਗ ਦੀਆਂ ਬਾਂਸ ਦੀਆਂ ਸੋਟੀਆਂ ਕੱਢੀਆਂ, ਉਹਨਾਂ ਤਿੰਨਾਂ ਨੂੰ ਇੱਕ ਇੱਕ ਸੋਟੀ ਫੜਾਈ ਤੇ ਕਹਿਣ ਲੱਗਾ, ਹਰੇਕ ਸੋਟੀ ਦੀ ਲੰਬਾਈ 3-3 ਫੁੱਟ ਹੈ। ਇਹ ਸੋਟੀ ਕੋਈ ਆਮ ਸੋਟੀ ਨਹੀਂ ਹੈ। ਹੁਣ ਇਹ ਸੋਟੀ ਹੀ ਦੱਸੇਗੀ ਕਿ ਅਸਲੀ ਚੋਰ ਕੌਣ ਹੈ। ਜਾਦੂਈ ਸੋਟੀ ਹੈ। ਤੁਹਾਨੂੰ ਤਿੰਨਾਂ ਨੂੰ ਅੱਜ ਦੀ ਰਾਤ ਅਲੱਗ-ਅਲੱਗ ਕਮਰਿਆਂ ਵਿੱਚ ਰੱਖਿਆ ਜਾਵੇਗਾ ਤੇ ਸਵੇਰੇ ਤੜਕਸਾਰ ਤੁਹਾਨੂੰ ਮਹਿਲ ਵਿੱਚ ਬੁਲਾਇਆ ਜਾਵੇਗਾ। ਚੋਰ ਉਹੀ ਹੋਵੇਗਾ ਜਿਸ ਦੀ ਸੋਟੀ 3 ਤੋਂ 4 ਫੁੱਟ ਹੋ ਜਾਵੇਗੀ। ਤੇ ਇਹ ਸਭ ਸੁਣ ਕੇ ਉਹ ਡਰੇ ਹੋਏ ਸਨ। ਤੇ ਰਾਜੇ ਦੇ ਸੈਨਿਕ ਉਹਨਾਂ ਤਿੰਨਾਂ ਨੂੰ ਅਲੱਗ-ਅਲੱਗ ਕਮਰਿਆਂ ਵਿੱਚ ਲੈ ਗਏ। ਹਰੇਕ ਕਮਰਾ ਬਹੁਤ ਸ਼ਾਨਦਾਰ ਸੀ ਤੇ ਅੰਦਰ ਰੰਗ-ਬਰੰਗੇ ਫੁੱਲਾਂ ਨਾਲ ਭਰਿਆ ਹੋਇਆ ਸੀ ਤੇ ਨਾਲ ਹੀ ਰੰਗ-ਬਰੰਗੇ ਚਾਕੂਆਂ ਨਾਲ ਤੇ ਖੰਜਰਾਂ ਨਾਲ ਭਰਿਆ ਹੋਇਆ ਸੀ। ਤੇ ਹਰੇਕ ਕਮਰੇ ਵਿੱਚ ਉਹਨਾਂ ਦੇ ਖਾਣ ਲਈ ਰੰਗ-ਬਰੰਗੇ ਫਲ ਤੇ ਤਰ੍ਹਾਂ-ਤਰ੍ਹਾਂ ਦੇ ਸ਼ਰਬਤ ਸਨ। ਉਹਨਾਂ ਤਿੰਨਾਂ ਨੂੰ ਅਲੱਗ-ਅਲੱਗ ਕਮਰੇ ਵਿੱਚ ਬਿਠਾ ਦਿੱਤਾ ਤੇ ਬਾਹਰੋਂ ਦਰਵਾਜ਼ਾ ਲਗਾ ਦਿੱਤਾ ਗਿਆ। ਹਰੇਕ ਦਰਵਾਜ਼ੇ ਤੇ ਇੱਕ-ਇੱਕ ਰਾਜੇ ਦਾ ਸਿਪਾਹੀ ਖੜਾ ਹੋਇਆ ਸੀ। ਜਗਤ, ਤੇਜਵੀਰ ਤੇ ਕਾਲਕੀ ਆਪੋ ਆਪਣੇ ਕਮਰਿਆਂ ਵਿੱਚ ਬੈਠੇ ਡਰੇ ਹੋਏ ਸਨ। ਤੇਜਵੀਰ ਤੇ ਜਗਤ ਆਪੋ ਆਪਣੇ ਕਮਰਿਆਂ ਵਿੱਚ ਬੈਠੇ ਇਹੀ ਸੋਚ ਰਹੇ ਸਨ, ਪਤਾ ਨਹੀਂ ਰਾਜਾ ਸਾਡਾ ਕੀ ਹਾਲ ਕਰੇਗਾ ਤੇ ਸਾਨੂੰ ਕਿਹੜੀ ਸਜ਼ਾ ਦੇਵੇਗਾ। ਫਿਰ ਥੋੜੇ ਸਮੇਂ ਬਾਅਦ ਉਹਨਾਂ ਦੋਵਾਂ ਦੇ ਦਿਮਾਗ ਵਿੱਚ ਇੱਕੋ ਗੱਲ ਆਈ ਕਿ ਸਜ਼ਾ ਤਾਂ ਸਾਨੂੰ ਤਾਂ ਹੀ ਮਿਲੇਗੀ ਜੇਕਰ ਅਸੀਂ ਕੋਈ ਪਾਪ ਕੀਤਾ ਹੋਵੇਗਾ। ਜਦੋਂ ਅਸੀਂ ਚੋਰੀ ਕੀਤੀ ਨਹੀਂ ਤਾਂ ਇਹ ਸੋਟੀ ਵੱਡੀ ਕਿਵੇਂ ਹੋ ਜਾਵੇਗੀ? ਦੋਵਾਂ ਨੇ ਇਹੀ ਗੱਲ ਸੋਚੀ ਵੀ ਜਦੋਂ ਅਸੀਂ ਕੋਈ ਚੋਰੀ ਕੀਤੀ ਨਹੀਂ ਤੇ ਸਜ਼ਾ ਕਿਸ ਗੱਲ ਦੀ, ਸਾਨੂੰ ਡਰਨ ਦੀ ਕੀ ਲੋੜ ਹੈ। ਜਗਤ ਤੇ ਤੇਜਵੀਰ ਦੇ ਚਿਹਰਿਆਂ ਤੇ ਖੁਸ਼ੀ ਆ ਗਈ ਤੇ ਉਹਨਾਂ ਨੇ ਫਲ ਖਾਧੇ, ਸ਼ਰਬਤ ਪੀਤਾ ਤੇ ਆਰਾਮ ਨਾਲ ਸੌਂ ਗਏ।
ਤੇ ਇੱਧਰ ਕਾਲਕੀ ਆਪਣੇ ਕਮਰੇ ਵਿੱਚ ਬੈਠਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਤੇ ਡਰਿਆ ਹੋਇਆ ਸੀ, ਕਿਉਂਕਿ ਉਸ ਨੂੰ ਪਤਾ ਸੀ ਚੋਰੀ ਤਾਂ ਉਸਨੇ ਹੀ ਕੀਤੀ ਹੈ। ਕਾਲਕੀ ਨੇ ਸੋਚਿਆ ਵੀ ਜਾਦੂਗਰ ਵਿਕਰਮ ਵਿਰਾਟ ਕੋਈ ਆਮ ਬੰਦਾ ਨਹੀਂ ਹੈ, ਉਸ ਦੀਆਂ ਇਹ ਲਾਲ ਰੰਗ ਦੀਆਂ ਸੋਟੀਆਂ ਵੀ ਕੋਈ ਆਮ ਨਹੀਂ ਹਨ, ਇਹ ਵਾਕਈ ਜਾਦੂਈ ਸੋਟੀਆਂ ਹਨ। ਦੇ ਕਹਿਣ ਦੇ ਮੁਤਾਬਕ ਜੇ ਇਹ ਸੋਟੀ ਵੱਧ ਗਈ ਤਾਂ ਸਮਝੋ ਚੋਰ ਉਹੀ ਹੈ, ਤੇ ਇੱਥੇ ਤਾਂ ਚੋਰ ਮੈਂ ਹੀ ਹਾਂ ਤੇ ਸੋਟੀ ਮੇਰੀ ਹੀ ਵਧੇਗੀ। ਤੇ ਕਾਲਕੀ ਨੇ ਕਮਰੇ ਦੀਆਂ ਦੀਵਾਰਾਂ ਦੇਖੀਆਂ ਤਾਂ ਇਹ ਦੀਵਾਰਾਂ ਚਾਕੂਆਂ ਨਾਲ ਭਰੀਆਂ ਪਈਆਂ ਸਨ। ਤਰ੍ਹਾਂ ਤਰ੍ਹਾਂ ਦੇ ਚਾਕੂ ਨਿੱਕੇ ਵੱਡੇ ਕੰਧਾਂ ਦੀਆਂ ਦੀਵਾਰਾਂ ਨਾਲ ਟੰਗੇ ਹੋਏ ਸਨ। ਤੇ ਝਟਪਟ ਉਸਦੇ ਦਿਮਾਗ ਵਿੱਚ ਇੱਕ ਗੱਲ ਆਈ। ਉਸਨੇ ਇੱਕ ਬਹੁਤ ਹੀ ਤਿੱਖਾ ਤੇ ਵੱਡਾ ਚਾਕੂ ਚੱਕਿਆ ਤੇ ਉਸ ਲਾਲ ਰੰਗ ਦੀ ਸੋਟੀ ਨੂੰ 1 ਫੁੱਟ ਮਿਣ ਕੇ ਕੱਟ ਦਿੱਤਾ, ਕਿਉਂਕਿ ਜਾਦੂਗਰ ਦੇ ਕਹਿਣ ਦੇ ਮੁਤਾਬਕ ਸੋਟੀ 1 ਫੁੱਟ ਵਧੇਗੀ ਜੋ ਚੋਰ ਹੋਵੇਗਾ। ਕਾਲਕੀ ਨੇ ਸੋਚਿਆ ਕਿ ਉਸਨੇ ਸੋਟੀ ਤਾਂ ਹੁਣ ਪਹਿਲਾਂ ਹੀ ਕੱਟ ਦਿੱਤੀ ਹੈ, ਜੇ ਵਧੇ ਵੀ ਗਈ ਤਾਂ ਬਰਾਬਰ ਹੀ ਰਹੇਗੀ। ਤੇ ਕੱਟੀ ਹੋਈ ਸੋਟੀ ਦਾ ਟੁਕੜਾ ਉਸਨੇ ਕੰਧਾਂ ਤੇ ਚਿਣੇ ਫੁੱਲਾਂ ਵਿੱਚ ਛੁਪਾ ਦਿੱਤਾ ਤੇ ਚੁੱਪਚਾਪ ਸੌਂ ਗਿਆ। ਸਵੇਰੇ ਤੜਕਸਾਰ ਰਾਜਾ ਆਪਣੇ ਦੋ ਸਿਪਾਹੀਆਂ ਨਾਲ ਸਭ ਤੋਂ ਪਹਿਲਾਂ ਜਗਤ ਦੇ ਕਮਰੇ ਵਿੱਚ ਗਿਆ ਤੇ ਉਸ ਨੂੰ ਕਹਿਣ ਲੱਗਾ, ਦਿਖਾ ਬਈ ਸੋਟੀ। ਤੇ ਜਗਤ ਨੇ ਪਲੰਘ ਦੀ ਚਾਦਰ ਹੇਠਾਂ ਸੋਟੀ ਕੱਢੀ ਤੇ ਰਾਜੇ ਸਾਹਮਣੇ ਪੇਸ਼ ਕੀਤੀ। ਸੋਟੀ ਪੂਰੀ ਸੀ। ਜਗਤ ਬਹੁਤ ਖੁਸ਼ ਹੋਇਆ। ਫਿਰ ਰਾਜਾ ਤੇਜਵੀਰ ਦੇ ਕਮਰੇ ਵਿੱਚ ਗਿਆ, ਉਸਨੇ ਵੀ ਸੋਟੀ ਕੱਢੀ ਤੇ ਸੋਟੀ ਪੂਰੀ ਸੀ। ਤੇ ਫਿਰ ਰਾਜਾ ਤੇਜਵੀਰ, ਜਗਤ ਤੇ ਉਸਦੇ ਦੋ ਸਿਪਾਹੀ ਕਾਲਕੀ ਦੇ ਕਮਰੇ ਵਿੱਚ ਗਏ ਤੇ ਰਾਜੇ ਨੇ ਕਾਲਕੀ ਨੂੰ ਕਿਹਾ, ਲਿਆ ਬਈ ਸੋਟੀ। ਤੇ ਜਦੋਂ ਕਾਲਕੀ ਨੇ ਆਪਣੇ ਪਲੰਘ ਦੀ ਚਾਦਰ ਹੇਠਾਂ ਸੋਟੀ ਕੱਢ ਕੇ ਰਾਜੇ ਨੂੰ ਫੜਾਈ ਤਾਂ ਕੀ ਦੇਖਦਾ ਹੈ, ਭਾਵ ਕੱਟੀ ਹੋਈ ਸੀ। ਤੇ ਸਾਰਿਆਂ ਦੇ ਹੋਸ਼ ਉੱਡ ਗਏ, ਕਿਉਂਕਿ ਚੋਰੀ ਤਾਂ ਕਾਲਕੀ ਨੇ ਕੀਤੀ ਸੀ। ਕਾਲਕੀ ਹੀ ਚੋਰ ਸਾਬਤ ਹੋ ਗਿਆ। ਕਾਲਕੀ ਦੇ ਰੰਗ ਉੱਡੇ ਹੋਏ ਸਨ। ਉਸ ਨੂੰ ਸਮਝ ਆ ਗਈ ਕਿ ਉਹ ਰਾਜੇ ਦੇ ਬਣਾਏ ਹੋਏ ਜਾਲ ਵਿੱਚ ਫਸ ਚੁੱਕਾ ਹੈ। ਤੇ ਕਾਲਕੀ ਨੂੰ ਬੰਦੀ ਬਣਾ ਕੇ ਰਾਜ ਭਵਨ ਲਿਆਂਦਾ ਗਿਆ। ਉਸ ਕੋਲੋਂ ਸਾਰੀ ਪੁੱਛਗਿੱਛ ਕੀਤੀ ਗਈ ਤੇ ਉਸਨੇ ਸਭ ਕੁਝ ਸੱਚ-ਸੱਚ ਦੱਸਿਆ ਤੇ ਸੋਨਾ ਚੋਰੀ ਕਰਕੇ ਉਸਨੇ ਨੱਪਿਆ ਸੀ ਉਹ ਜਗ੍ਹਾ ਦੱਸੀ ਤੇ ਉੱਥੋਂ ਸੋਨਾ ਕੱਢ ਲਿਆ ਗਿਆ। ਇਸ ਤਰ੍ਹਾਂ ਰਾਜੇ ਦੀ ਸਕੀਮ ਕਾਮਯਾਬ ਹੋ ਗਈ ਤੇ ਚੋਰ ਫੜਿਆ ਗਿਆ। ਤੇ ਰਾਜੇ ਨੇ ਉਸ ਕਾਲਕੀ ਨੂੰ ਕਿਹਾ ਕਿ ਉਹ ਜਾਦੂਗਰ ਵਿਕਰਮ ਵਿਰਾਟ ਕੋਈ ਜਾਦੂਗਰ ਨਹੀਂ ਸੀ, ਉਹ ਤਾਂ ਮੇਰਾ ਇੱਕ ਕਰਿੰਦਾ ਸੀ ਤੇ ਮੈਂ ਕਮਰਿਆਂ ਵਿੱਚ ਜਾਣਬੁੱਝ ਕੇ ਚਾਕੂ ਤੇ ਫੁੱਲ ਰੱਖੇ ਹੋਏ ਸਨ ਤੇ ਨਾ ਹੀ ਉਹ ਕੋਈ ਸੋਟੀ ਜਾਦੂਈ ਸੀ। ਮੈਨੂੰ ਪਤਾ ਸੀ ਜਿਹੜਾ ਚੋਰ ਹੋਵੇਗਾ ਉਹ ਚਾਕੂ ਚੱਕ ਕੇ 1 ਫੁੱਟ ਸੋਟੀ ਕੱਟਣ ਦੀ ਕੋਸ਼ਿਸ਼ ਕਰੇਗਾ। ਇਸ ਤਰ੍ਹਾਂ ਕਾਲਕੀ ਆਪਣੀ ਕੀਤੀ ਹੋਈ ਗਲਤੀ ਤੇ ਬਹੁਤ ਉਦਾਸ ਸੀ ਤੇ ਨੀਵੀਂ ਪਾ ਕੇ ਖੜਾ ਹੋਇਆ ਸੀ। ਤੇ ਰਾਜੇ ਨੇ ਕਾਲਕੀ ਨੂੰ ਕਿਹਾ, ਕਾਲਕੀ ਤੂੰ ਲੂਣ ਖਾ ਕੇ ਹਰਾਮ ਕੀਤਾ ਹੈ, ਜਿਹੜੇ ਘਰ ਦੁੱਧ ਪੀਏ ਉੱਥੇ ਕਦੀ ਡੰਗ ਨਹੀਂ ਮਾਰੀਦੇ, ਤੇ ਨਾਲੇ ਤੂੰ ਆਪਣੇ ਯਾਰਾਂ ਨਾਲ ਗਦਾਰੀ ਕੀਤੀ ਏ। ਭਾਵੇਂ ਇਹ ਸਾਰੇ ਤੈਨੂੰ ਮਾਫ ਕਰ ਦੇਣ, ਪਰ ਉਹ ਪਹਿਲਾਂ ਵਾਲੀ ਗੱਲ ਨਹੀਂ ਬਣਦੀ। ਕੀ ਗੱਲ ਇਸ ਸੋਨੇ ਦੀ, ਇਹ ਸੋਨਾ ਮੇਰੇ ਲਈ ਕੁਝ ਵੀ ਨਹੀਂ ਹੈ, ਮੈਂ ਇਸ ਤੋਂ ਜ਼ਿਆਦਾ ਸੋਨਾ ਇਸ ਬਜ਼ੁਰਗ ਔਰਤ ਨੂੰ ਦੇ ਸਕਦਾ ਵਾਂ। ਤੇ ਇਹੀ ਚਾਹੁੰਦਾ ਸੀ ਕਿ ਜਿਸ ਵੀ ਬੰਦੇ ਨੇ ਇਹ ਪਾਪ ਕੀਤਾ ਹੈ ਉਸ ਨੂੰ ਸਬਕ ਸਿਖਾਇਆ ਜਾਵੇ।
ਤੇ ਇਹ ਸਭ ਹੁਣ ਤੇਰੇ ਤੇ ਨਿਰਭਰ ਕਰਦਾ ਹੈ ਕਿ ਬਾਕੀ ਦੀ ਜ਼ਿੰਦਗੀ ਤੂੰ ਕਿੱਦਾਂ ਜੀਣੀ ਹੈ। ਤੇ ਕਾਲਕੀ ਰਾਜੇ ਦੇ ਪੈਰਾਂ ਵਿੱਚ ਡਿੱਗ ਗਿਆ ਤੇ ਉਸਨੇ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦਿਓ, ਮੈਂ ਹੁਣ ਇਮਾਨਦਾਰੀ ਦੀ ਜ਼ਿੰਦਗੀ ਜੀਵਾਂਗਾ, ਇਹ ਤੋਂ ਕੋਈ ਵੀ ਇਦਾਂ ਦਾ ਕੰਮ ਨਹੀਂ ਕਰਾਂਗਾ। ਤੇ ਉਸ ਦੀ ਇਹ ਗੱਲ ਸੁਣ ਕੇ ਰਾਜੇ ਨੇ ਤੇ ਉਸ ਬਜ਼ੁਰਗ ਮਾਈ ਨੇ ਕਾਲਕੀ ਨੂੰ ਮਾਫ ਕਰਦੇ ਹੋਏ ਕਿਹਾ, ਜਾ, ਤੈਨੂੰ ਮਾਫ ਕੀਤਾ। ਤੇ ਰਾਜੇ ਨੇ ਉਹਨਾਂ ਤਿੰਨਾਂ ਨੂੰ ਕਿਹਾ, ਤੁਹਾਨੂੰ ਅੱਗੇ ਕਿਤੇ ਵੀ ਜਾਣ ਦੀ ਲੋੜ ਨਹੀਂ, ਤੁਹਾਨੂੰ ਮੈਂ ਹੀ ਇੱਥੇ ਕੰਮ ਦੇਵਾਂਗਾ। ਤੇ ਇੰਨੀ ਗੱਲ ਸੁਣ ਕੇ ਉਹ ਤਿੰਨੇ ਬਹੁਤ ਖੁਸ਼ ਹੋਏ। ਦੋਸਤੋ, ਤੁਹਾਨੂੰ ਇਸ ਕਹਾਣੀ ਤੋਂ ਜੇਕਰ ਸਿੱਖਣ ਨੂੰ ਕੁਝ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।